ਮੇਰੀ ਗੱਲ ਸੁਣੋ।
ਹਾਂ।
ਮੰਮੀ ਨੇ ਪਤਾ ਨਹੀਂ ਘਰ ਜਾ ਕੇ ਕੀ ਕਰਨਾ ਮੇਰਾ। ਯਾਰ, ਮੈਨੂੰ ਬੜਾ ਡਰ ਲੱਗਣ ਡਿਆ ਵਾ।
ਚੱਲ ਕੋਈ ਨਹੀਂ, ਮੈਂ ਤੇਰੇ ਨਾਲ ਆ ਨਾ, ਕੁਛ ਨਹੀਂ ਹੁੰਦਾ।
ਯਾਰ, ਉਹਨਾਂ ਨੇ ਕਿਸੇ ਦੀ ਨਹੀਂ ਸੁਣਨੀ।
ਕੋਈ ਨਹੀਂ।
ਮੰਮੀ ਆ ਗਏ? ਮੰਮੀ ਆ ਗਏ ਤੁਸੀਂ? ਮੰਮੀ, ਹੁਣ ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਨਾ ਕਿਸੇ ਚੀਜ਼ ਤੋਂ ਰੋਕਿਓ ਨਾ। ਮੈਂ ਉੱਪਰ ਵਾਲਾ ਕਮਰਾ ਨਾ ਪੂਰਾ ਸਜਾ ਦੇਣਾ ਵਾ, ਉਹਦੇ ਵਿੱਚ ਹਰ ਇੱਕ ਚੀਜ਼, ਬੱਚੇ ਦੇ ਕੱਪੜੇ, ਜੋ ਵੀ ਬੱਚੇ ਨੂੰ ਚਾਹੀਦਾ ਹੁੰਦਾ ਨਾ, ਉਹ ਹਰ ਇੱਕ ਚੀਜ਼, ਨਾਲੇ ਖਿਡੌਣੇ, ਉਹਦੇ ਵਾਸਤੇ ਮੋਟਰਸਾਈਕਲ, ਹਰ ਇੱਕ ਚੀਜ਼ ਲੈ ਕੇ ਆਉਣੀ ਆ। ਨਾਲੇ ਮੰਮੀ ਵੇਖਿਓ, ਭਾਵੇਂ ਮੁੰਡਾ ਹੋਵੇ ਭਾਵੇਂ ਕੁੜੀ, ਇਹ ਗੱਲ ਨਾ ਹੋਵੇ ਜੇ ਕੁੜੀ ਹੋਵੇ ਤੇ ਤੁਸੀਂ ਮੂੰਹ ਵੱਟ ਕੇ ਬਹਿ ਜਾਓ ਕਿ ਹਾਂ ਜੀ ਹਾਂ ਕੁੜੀ ਆ, ਕੋਈ ਚਾਅ ਨਹੀਂ ਕਰਨਾ। ਵੀ ਭਾਵੇਂ ਕੁੜੀ ਹੋਵੇ ਨਾ, ਆਪਾਂ ਪੂਰੇ ਮਹੱਲੇ ਵਿੱਚ ਲੱਡੂ ਵੰਡਣੇ ਆ, ਨਾਲੇ ਉਹਦਾ ਧੀਮਾਨ ਵੀ ਪੂਰਾ ਵੱਡਾ ਕਰਨਾ ਆਪਾਂ। ਨਾਲੇ ਲੋਹੜੀ ਆ ਨਾ ਜਿਹੜੀ, ਪੂਰੇ ਰਿਸ਼ਤੇਦਾਰਾਂ ਦੇ ਵਿੱਚ ਵੰਡਣੀ ਆ। ਆ ਤੁਸੀਂ ਮੁੰਡੇ ਕੁੜੀ ਦੇ ਵਿੱਚ ਫਰਕ ਨਾ ਕਰਿਓ। ਨਾਲੇ ਮੰਮੀ, ਇਹਨਾਂ ਦੋਵਾਂ ਨੂੰ ਸਮਝਾ ਦਿਓ, ਜਦੋਂ ਕੋਈ ਹੋਊਗਾ ਨਾ ਬੱਚਾ, ਉਹ ਮੈਂ ਆਪਣੇ ਨਾਲ ਸਵਾਇਆ ਕਰਨਾ ਵਾ। ਮੰਮੀ, ਮੈਨੂੰ ਚਾਚਾ ਚਾਚਾ ਕਹਿਣ ਵਾਲਾ ਕਿਸੇ ਨੇ ਆਉਣਾ ਵਾ, ਮੈਨੂੰ ਤੇ ਚਾਅ ਹੀ ਬੜਾ ਵਾ। ਮੰਮੀ ਬੋਲੋ ਤੁਸੀਂ, ਤੁਸੀਂ ਕੁਝ ਬੋਲਦੇ ਕਿਉਂ ਨਹੀਂ ਪਏ? ਦੱਸੋ ਕੀ ਕਹਿੰਦਾ ਡਾਕਟਰ?
ਡਾਕਟਰ ਕਹਿੰਦਾ ਇਹਨਾਂ ਨੇ ਕਦੀ ਮਾਂ ਨਹੀਂ ਬਣਨਾ, ਇਹਦੇ ਘਰ ਕਦੀ ਬੱਚਾ ਨਹੀਂ ਹੋਣਾ। ਆਹ ਫੜ ਰਿਪੋਰਟਾਂ ਤੇ ਪੜ੍ਹ ਕੇ ਵੇਖ ਲਾ ਕੀ ਰਿਪੋਰਟ ਚ ਆਇਆ ਈ। ਹਾਂ, ਕਰ ਗੱਲ ਹੁਣ। ਇਹ ਤਾਂ ਹਮੇਸ਼ਾ ਝੂਠ ਬੋਲਦੇ ਰਹੇ, ਝੂਠ ਬੋਲ ਬੋਲ ਕੇ ਨਾਲ ਮੈਨੂੰ ਫੇਰਦੇ ਰਹੇ, ਨਾਲ ਆਪ ਫਿਰਦੇ ਰਹੇ। ਇੱਕ ਨਿੱਕੀ ਨੱਕ- ਕੀ ਉਹਨੇ ਕਮੀਨਾ ਮੇਰਾ ਪੁੱਤ, ਇਹਨੇ ਵੀ ਨੀ ਮੈਨੂੰ ਕੁਛ ਦੱਸਿਆ, ਇਹ ਵੀ ਉਹਦੇ ਨਾਲ ਰਲ ਗਿਆ, ਉਹਦੀਆਂ ਸੁਣਦਾ ਰਿਹਾ, ਮਾਂ ਦੀ ਨੇ ਇੱਕ ਨਹੀਂ ਸੁਣੀ। ਨਖੱਟੂ ਮੇਰਾ ਕਿੱਥੋਂ ਦਾ ਉਹਦੇ ਮਗਰ ਲੱਗ ਗਿਆ ਏ। ਇਹਨੇ ਵੀ ਨਹੀਂ ਦੱਸਿਆ ਵੀ ਮਾਂ ਆਹ ਗੱਲ ਹੈਗੀ ਓ।
ਕੀ ਹੈ ਰਿਪੋਰਟਸ? ਮੰਮੀ ਜੀ, ਕੀ ਕਹਿੰਦੇ ਡਾਕਟਰ ਕਿ ਸ਼ੰਮੀ ਦੀਦੀ ਕਦੀ ਮਾਂ ਨਹੀਂ ਬਣ ਸਕਦੀ?
ਪੁੱਛਿਆ ਡਾਕਟਰ ਨੂੰ ਤੁਸੀਂ ਚੰਗੀ ਤਰ੍ਹਾਂ? ਰਿਪੋਰਟ 'ਚ ਇਹੀ ਆਇਆ ਵਾ ਕਿ ਸ਼ੰਮੀ ਦੀਦੀ ਕਦੀ ਮਾਂ ਨਹੀਂ ਬਣ ਸਕਦੀ?
ਤੈਨੂੰ ਮੈਂ ਦੱਸਿਆ ਤਾਂ ਹੈਗਾ ਪੁੱਤ, ਇੱਕ ਵਾਰ ਨਹੀਂ ਸੁਣਿਆ? ਉਹ ਕਦੀ ਮਾਂ ਨਹੀਂ ਬਣ ਸਕਦੀ।
ਅੱਛਾ, ਕਦੀ ਮਾਂ ਨਹੀਂ ਬਣ ਸਕਦੀ।
ਭਾਜੀ ਭਾਜੀ ਘੱਟੋ ਘੱਟ ਤੁਸੀਂ ਤੇ ਮੇਰੇ ਨਾਲ ਕੋਈ ਗੱਲ ਕਰਦੇ। ਤੁਸੀਂ ਮੇਰੇ ਨਾਲ ਇੰਨਾ ਵੱਡਾ ਝੂਠ ਬੋਲਿਆ, ਜੇ ਇਦਾਂ ਦੀ ਕੋਈ ਗੱਲ ਸੀ ਘੱਟੋ ਘੱਟ ਮੈਨੂੰ ਦੱਸ ਦਿੰਦੇ ਤੁਸੀਂ।
ਐਸ ਖੱਟੂ ਨੇ ਤਾਂ ਮੇਰੇ ਨਾਲ ਵੀ ਕੋਈ ਗੱਲ ਨਹੀਂ ਕੀਤੀ, ਇਹ ਵੀ ਉਹਦੇ ਮਗਰ ਲੱਗ ਗਿਆ। ਉਹਦੇ ਮਗਰ ਲੱਗ ਕੇ ਸਾਰਾ ਮੈਨੂੰ ਝੂਠ ਬੋਲਦਾ ਰਿਹਾ। ਤੂੰ ਤਾਂ ਸੱਚ ਬੋਲਦੀ ਨਾ, ਤੈਨੂੰ ਤਾਂ ਸ਼ਰਮ ਆਉਣੀ ਚਾਹੀਦੀ ਸੀ। ਪਾਗਲਾਂ ਵਾਂਗੂ ਮੈਂ ਉਹਦੇ ਨਾਲ ਨਾਲ ਫਿਰਦੀ ਰਹੀ, ਤੂੰ ਤਾਂ ਸ਼ਰਮ ਕਰ ਲਾ ਕਿ ਮੇਰੀ ਮਾਂ ਸ਼ਦਾਈਆਂ ਵਾਂਗੂ ਫਿਰਨ ਡਈ ਉਹਦੇ ਨਾਲ। ਮੈਂ ਹੁਣ ਹੀ ਦੱਸ ਦਵਾਂ ਸੱਚ ਵੀ ਮੰਮੀ ਨੂੰ ਡਾਕਟਰ ਨੇ ਕਿਹਾ ਇਹਦੇ ਘਰ ਬੱਚਾ ਨਹੀਂ ਹੋਣਾ, ਇਹ ਮਾਂ ਨਹੀਂ ਬਣ ਸਕਦੀ। ਬੇਸ਼ਰਮਾ ਜਿਹਾ, ਤੂੰ ਹੀ ਕੋ ਸ਼ਰਮ ਕਰ ਲੈਨੋ। ਲੰਗੇ ਵਾਹ ਮੈਂ ਗੋਡੇ ਘਸੀਟ ਘਸੀਟ ਕੇ ਇਹਦੇ ਨਾਲ ਜਾਂਦੀ ਰਹੀ, ਤੂੰ ਹੀ ਦੱਸ ਦਿੰਦੋ ਕੁਛ ਮੈਨੂੰ ਵੀ ਮੰਮੀ ਆਹ ਗੱਲ ਹੈਗੀ ਉਹ ਨਾ ਜਾ।
ਚਲੋ ਮੰਮੀ ਚੁੱਪ ਕਰੋ, ਸ਼ਾਂਤ ਹੋਵੋ। ਦੀਦੀ ਤੁਸੀਂ ਇੰਨਾ ਵੱਡਾ ਝੂਠ ਸਾਰੇ ਪਰਿਵਾਰ ਨੂੰ ਬੋਲਿਆ, ਤੁਸੀਂ ਮੈਨੂੰ ਦੱਸ ਦਿੰਦੇ, ਮੈਂ ਤੇ ਤੁਹਾਡੀ ਭੈਣ ਹੀ ਆ ਨਾ।
ਇਹਨੂੰ ਵੀ ਤਾਂ ਕੁਛ ਪਤਾ ਨਹੀਂ ਨਾ ਲੱਗਾ ਵੀ ਮੈਂ ਦੱਸਾਂ ਕਿ
ਮੰਮੀ ਚਲੋ ਛੱਡੋ ਮੰਮੀ,
ਮੰਮੀ, ਮੰਮੀ
ਤੂੰ ਦੱਸ ਦਿੰਦੀ ਨਾ ਜਰਾ ਕੁ ਮੈਨੂੰ ਵੀ ਮੇਰੇ ਨਾਲ ਆਹ ਗੱਲ ਹੈ।
ਚਲੋ ਛੱਡੋ।
ਤੂੰ ਕਿਹੜੀ ਗੱਲ ਨਹੀਂ ਕੀਤੀ ਮੇਰੇ ਨਾਲ?
ਰੁਕ ਜਾ ਮੰਮੀ, ਰੁਕ ਜਾ, ਰੁਕ ਜਾ ਮੰਮੀ।
ਮੰਮੀ ਜਿਹੜੀ ਵੀ ਗੱਲ ਕਰਨੀ ਨਾ ਰਮਾਨ ਨਾਲ ਗੱਲ ਕਰੋ।
ਸਾਹਿਲ,
ਰਮਾਨਾ ਹੀ ਉਧਰ ਦੀ ਦਵਾਈ ਲਿਆਉਣੀ, ਉਧਰ ਤੇ ਮੈਨੂੰ ਦੱਸ ਦਿੰਦੇ। ਮੈਨੂੰ ਧੁੱਪ ਨਹੀਂ ਚੜੂਗਾ? ਮੈਂ ਗਰਮੀ ਨਾ ਵੇਖੀ, ਧੁੱਪ ਨਾ ਵੇਖੀ, ਮੈਂ ਜਾਂਦੀ ਨਹੀਂ ਨਾਲ, ਮੈਨੂੰ ਧੁੱਪ ਨਹੀਂ ਚੜੂਗਾ।
ਮੰਮੀ ਤੁਸੀਂ ਠੀਕ ਜੇ ਆਪਣੀ ਜਗ੍ਹਾ। ਭਾਈ
ਇੰਨਾ ਇੰਨਾ ਹਰਕਤਾਂ ਕਰਕੇ ਤੇ ਮੈਂ ਦੱਸਦਾ ਨਹੀਂ ਸਾਹਿਲ, ਇਹ ਇਦਾਂ ਕਰਨਾ ਸੀ ਇਹਨਾਂ ਨੇ।
ਆ ਹਰਕਤਾਂ ਵਾ, ਇਹ ਮਾੜਾ ਵਾ?
ਤੇ ਕੀ ਦੱਸ ਦਿੰਦਾ ਤੁਹਾਨੂੰ ਮੈਂ?
ਫਿਰ ਤੁਸੀਂ ਇਸ ਤਰ੍ਹਾਂ ਰਹਿੰਦੇ ਹੋ ਤਾਂ ਮੈਨੂੰ ਸ਼ੁਰੂ ਤੋਂ ਦੱਸ ਦੇਣਾ, ਮੈਂ ਕੁਛ ਨਾ ਤੁਹਾਨੂੰ ਆਂਦੀ।
ਮੰਮੀ ਮੇਰੀ ਗੱਲ ਸੁਣੋ, ਜੋ ਡਾਕਟਰ ਨੇ ਮਨਾ ਕੀਤਾ ਨਾ ਸਾਨੂੰ, ਮੈਂ ਕਿਉਂ ਨਹੀਂ ਦੱਸਿਆ? ਇਸੇ ਕਰਕੇ ਨਹੀਂ ਦੱਸਿਆ, ਜੇ ਤੁਹਾਨੂੰ ਦੱਸਦਾ ਤੁਸੀਂ ਤੇ ਜੀਣਾ ਮੁਹਾਲ ਕਰ ਦੇਣਾ ਸੀ ਉਹਦਾ।
ਤੇ ਮੈਂ
ਭਾਜੀ ਮੰਮੀ ਸਹੀ ਤੇ ਕਹਿੰਦੇ ਆ, ਤੁਸੀਂ ਸਾਰੇ ਪਰਿਵਾਰ ਨੂੰ ਨਾ ਧੋਖੇ ਵਿੱਚ ਰੱਖਿਆ ਵਾ। ਜੇ ਤੁਸੀਂ ਦੱਸਿਆ ਹੁੰਦਾ ਨਾ ਅੱਜ ਨੂੰ ਆਹ ਦਿਨ ਨਾ ਵੇਖਣਾ ਪੈਂਦਾ।
ਯਾਰ ਕੀ ਦੱਸਦਾ ਮੈਂ, ਦੱਸੋ?
ਜੋ ਹੈਗਾ ਸੀ ਉਹ ਦੱਸ ਦੋ, ਹੋਰ ਕੀ ਦੱਸਣਾ ਸੀ? ਹੁਣ ਵੀ ਮੈਂ ਕਲਪਣ ਡਈ, ਉਦੋਂ ਵੀ ਮੈਂ ਕਲਪ ਲੈਂਦੀ।
ਨਾਲੇ ਭਾਈ ਉਦੋਂ ਇੰਨੀ ਕਲਪਨਾ ਨਹੀਂ ਹੋਣੀ ਸੀ। ਮੰਮੀ ਨੇ ਦਿਨ ਨਹੀਂ ਵੇਖਿਆ, ਰਾਤ ਨਹੀਂ ਵੇਖਿਆ, ਭਾਬੀ ਦੀ ਇੰਨੀ ਸੇਵਾ ਕੀਤੀ। ਇਸ ਤੋਂ ਅੱਗੇ ਸਿਮਰਤ ਨੂੰ ਮੈਂ ਇੰਨਾ ਕੁਝ ਕਹਿਣਾ ਸੀ, ਉਹ ਵੀ ਇੰਨੀ ਸੇਵਾ ਕਰਦੀ ਸੀ ਭਾਬੀ ਦੀ। ਅੱਜ ਮੈਨੂੰ ਪਤਾ ਲੱਗ ਗਿਆ ਕਿ ਸਿਮਰਤ ਸਹੀ ਸੀ, ਭਾਬੀ ਝੂਠੇ ਸੀ।
ਹਾਂ ਉਹ ਤੇ ਬਿਲਕੁਲ, ਕਿਉਂਕਿ ਉਹ ਮਾਂ ਨਹੀਂ ਨਾ ਬਣ ਸਕਦੀ, ਇਸੇ ਲਈ ਨਾ
ਆਹੋ ਤੇ ਪਹਿਲਾਂ ਦੱਸ ਦਿੰਦੇ ਹੋ ਵੀ ਨਹੀਂ ਬਣ ਸਕਦੀ, ਫਿਰ ਇਹਨੇ ਕੀ ਕਰਨਾ ਸੀ?
ਜੋ
ਇੱਥੋਂ ਤੱਕ ਤਾਂ ਨਾ ਪਹੁੰਚਦੇ ਆਪਾਂ।
ਮੰਮੀ ਜੋ ਤੁਸੀਂ ਹਾਲਾਤ ਹੁਣ ਕਰਦੇ ਨਾ, ਇਹ ਤੋਂ ਬੱਤਰ ਕਰਨਾ ਹੀ ਤੁਸੀਂ ਇਹ ਤੋਂ ਹਾਲਾਤ ਦਾ ਜੀ ਨਹੀਂ ਦੇਣਾ।
ਤੂੰ ਤੈਨੂੰ ਪਹਿਲਾਂ ਪਤਾ ਸੀ ਤੂੰ ਨਹੀਂ, ਤੂੰ ਭਵਿੱਖਬਾਣੀ ਸੁਣ ਲਈ ਸੀ
ਮੈਨੂੰ ਪਤਾ ਨਹੀਂ ਹੈ ਭਲਾ ਤੇ ਕਿਉਂ ਨਾ ਮੈਂ ਦੱਸਦਾ ਤੁਹਾਨੂੰ, ਕਿਉਂ ਲਕਾ ਲਕਾ ਰੱਖੀਆਂ ਗੱਲਾਂ ਇਸੇ ਕਰਕੇ।
ਤੇ ਹੁਣ ਵੀ ਤਾਂ ਹੁਣ ਵੀ ਤਾਂ ਸਾਹਮਣੇ ਆਈਆਂ ਵਾ, ਉਦੋਂ ਵੀ ਆ ਜਾਂਦੀਆਂ। ਇੰਨੇ ਜਣਿਆਂ ਨੂੰ ਧੋਖੇ 'ਚ ਨਾ ਰੱਖ ਦਿਓ ਤੁਸੀਂ। ਤੁਸੀਂ ਤਾਂ ਦੋਵਾਂ ਜੀਆਂ ਨੇ ਚਲਾਕੀ ਖੇਡੀ ਤੇ ਸਾਨੂੰ ਬੇਵਕੂਫ ਬਣਾਉਂਦੇ ਰਹੇ ਤੁਸੀਂ।
ਕੀ ਚਲਾਕੀ ਖੇਡ ਲਈ ਮੈਂ ਦੱਸ ਇਹਦੇ ਵਿੱਚ?
ਆ ਚਲਾਕੀ ਆ। ਉਹ ਭੈਣ ਨੇ ਵੀ ਨਾ ਦੱਸਿਆ, ਵੱਡੀ ਮੀਣੀ ਗਈ।
ਮੇਰੀ ਗੱਲ ਸੁਣੋ, ਇਹਦੇ ਵਿੱਚ ਉਹਦਾ ਕੀ ਕਸੂਰ ਦੱਸੀ?
ਚੁੱਪ ਹੋ ਕੇ ਤੁਰੀ ਫਿਰਦੀ ਰਹੀ ਏ।
ਮੰਮੀ ਕੀ ਕਸੂਰ ਦਾ ਦੱਸੀ?
ਮੰਮੀ, ਮੰਮੀ ਤੁਸੀਂ ਸ਼ਾਂਤ ਹੋਵੋ।
ਇਹੋ ਹੀ ਕਸੂਰ ਹੈ।
ਚਲੋ ਜੀਜੂ, ਚੁੱਪ ਕਰ ਜਾਓ ਹੁਣ।
ਹੁਣ ਪਤਾ ਲੱਗ ਗਿਆ ਨਾ ਤੁਹਾਨੂੰ, ਹੁਣ ਵੇਲੇ ਨੇ ਕਿੰਨੀ ਖੰਡ ਪਾਉਂਦੇ ਤੁਸੀਂ।
ਹੁਣ ਉਹੀ ਹੋਣਾ ਜੋ ਹੋਣਾ।
ਤੇ ਫੇਰ ਇਹਨਾਂ ਕਰਕੇ ਤੇ ਮੈਂ ਲਗਾਉਂਦੇ ਆ ਗੱਲਾਂ ਤੁਹਾਡੇ ਕੋਲ।
ਫੇਰ ਉਦੋਂ ਵੀ ਇਹੋ ਹੀ ਹੋਣਾ ਸੀ, ਉਦੋਂ ਵੀ ਇਹੋ ਹੋਣਾ ਸੀ। ਮੇਰਾ ਤੇ ਰਾਣਾ ਬਹੁਤ ਚੰਗਾ ਸੀ, ਮਾਂ ਤੋਂ ਬਗੈਰ ਰਹਿੰਦਾ ਨਹੀਂ, ਜੀ ਤੋਂ ਬਗੈਰ ਬੋਲਦਾ ਨਹੀਂ। ਪਤਾ ਨਹੀਂ ਇਹ ਕਮੀਨੀ ਨੇ ਕੀ ਇਹਦੇ ਸਿਰ 'ਚ ਧੂੜਿਆ ਵੀ ਇਹਦੇ ਮਗਰ ਲੱਗ ਗਿਆ। ਵੇਲਾ ਇਹਨੇ ਗਲਤੀ ਕੀਤੀ ਸੀ ਨਾ, ਸਾਹਿਲ ਨੇ ਕੱਢਿਆ ਸੀ ਨਾ ਇਹਨੂੰ ਬਾਂਹ ਫੜ ਕੇ ਬਾਹਰ, ਤੇ ਤੂੰ ਇਹਦੇ ਮਗਰ ਲੱਗਾ ਆ। ਮੈਂ ਕੱਢਦੀ ਇਹਨੂੰ ਬੱਚਾ।
ਮੰਮੀ ਕੀ ਹੋ ਗਿਆ ਤੁਹਾਨੂੰ?
ਨਿਕਲ ਬਾਹਰ, ਨਿਕਲ,
ਮੰਮੀ, ਮੰਮੀ,
ਮੰਮੀ ਕੀ ਕਰਦੇ ਤੁਸੀਂ?
ਨਿਕਲ ਇੱਥੋਂ ਬਾਹਰ ਮੇਰੇ ਘਰੋਂ, ਚਲੀ ਜਾ ਆਪਣੇ ਘਰ ਵਾਪਸ।
ਉਹ ਮੰਮੀ ਕੀ ਕਰਦੇ ਤੁਸੀਂ ਦੱਸੋ?
ਚੱਲ, ਇੱਥੇ ਤੇਰਾ ਕੋਈ ਥਾਂ ਨਹੀਂ ਹੈਗਾ। ਮੇਰੀ ਸੁਣ ਗੱਲ, ਸੱਦ ਤੇਰੀ ਮੰਮੀ ਨੂੰ ਤੇ ਭੂਆ ਨੂੰ, ਸੱਦ ਇਹਨੂੰ ਕਰ ਉਧਰ।
ਮੰਮੀ,
ਮੰਮੀ ਮੈਂ ਘਰ ਦੀ ਗੱਲ ਘਰ ਤੇ ਰਹਿੰਦਾ ਨਹੀਂ ਚੰਗੇ ਲੱਗੀਦਾ।
ਮੈਂ ਨਹੀਂ ਇੱਥੇ ਰੱਖਣਾ। ਘਰ ਦੀ ਗੱਲ ਘਰ ਨਹੀਂ ਰਹਿਣੀ, ਹੁਣ ਤਾਂ ਸਾਰੀ ਦੁਨੀਆ ਨੂੰ ਪਤਾ ਲੱਗ ਜਾਣਾ। ਤੂੰ ਉਹਨਾਂ ਨੂੰ ਸੱਦ, ਇਹਨੂੰ ਕੱਢ, ਮੈਂ ਨਹੀਂ ਕਿਸੇ ਦੀ ਸੁਣਨੀ।
ਮੰਮੀ, ਮੰਮੀ ਜੀ, ਮੰਮੀ ਜੀ, ਮੰਮੀ ਜੀ,
ਮੰਮੀ, ਮੰਮੀ ਮੇਰੀ ਗੱਲ ਸੁਣੋ।
ਮੇਰੀ ਗੱਲ ਸੁਣੋ, ਮੈਂ ਕਿਤੇ ਨਹੀਂ ਜਾਣਾ। ਮੈਂ ਤੁਹਾਨੂੰ ਕਿਹਾ ਸੀ ਨਾ, ਮੰਮੀ ਜੀ ਨੂੰ ਜਿੱਦਣ ਪਤਾ ਲੱਗ ਗਿਆ ਉਹਨਾਂ ਨੇ ਮੈਨੂੰ ਘਰੋਂ ਕੱਢ ਦੇਣਾ ਵਾ। ਮੈਂ ਹੱਥ ਜੋੜਦੀ ਤੁਹਾਡੇ ਅਗਾੜੀ, ਮੈਂ ਤੁਹਾਨੂੰ ਛੱਡ ਕੇ ਨਹੀਂ ਜਾਣਾ, ਪਲੀਜ਼ ਕੁਝ ਕਰੋ। ਰਣਜੀਤ, ਤੁਸੀਂ ਮੈਨੂੰ ਕਿਹਾ ਸੀ ਕਿ ਮੈਂ ਹਮੇਸ਼ਾ ਤੇਰਾ ਸਾਥ ਦਊਂਗਾ, ਹੁਣ ਸਾਥ ਦੇਣ ਦੀ ਵਾਰੀ ਹੈ ਰਣਜੀਤ, ਦਿਓ ਮੇਰਾ ਸਾਥ।
ਮੇਰੀ ਗੱਲ ਸੁਣ ਸ਼ੰਮੀ, ਤੂੰ ਕਿਤੇ ਨਹੀਂ ਜਾਏਂਗੀ।
ਮੈਂ ਇਹ ਘਰ ਛੱਡ ਕੇ ਨਹੀਂ ਜਾਣਾ।
ਜੇ ਤੂੰ ਜਾਏਂਗੀ ਨਾ ਤੇ ਤੇਰੇ ਨਾਲ ਮੈਂ ਵੀ ਜਾਊਂਗਾ।
ਮੰਮੀ ਜੀ ਨੇ ਮੈਨੂੰ ਨਹੀਂ ਰਹਿਣ ਦੇਣਾ ਇਸ ਘਰ 'ਚ ਰਣਜੀਤ, ਮੈਂ ਬਸ ਹੱਥ ਜੋੜਦੀ ਤੁਹਾਡੇ ਅਗਾੜੀ ਮੈਂ।
ਕਮਲੀ ਹੋ ਗਈ ਤੂੰ? ਉੱਠ, ਉੱਠ ਤਾਂ ਉੱਠ। ਉਹ ਕਿਤੇ ਨਹੀਂ ਜਾਣ ਦਿੰਦਾ ਤੈਨੂੰ ਮੈਂ ਕਿਤੇ। ਮੇਰੀ ਗੱਲ ਸੁਣ, ਜੇ ਤੈਨੂੰ ਵਿਆਹ ਕੇ ਲਿਆਇਆ ਨਾ ਮੈਂ, ਤੇ ਤੈਨੂੰ ਮੈਂ ਇੱਥੇ ਰੱਖੂੰਗਾ, ਕਿਤੇ ਨਹੀਂ ਜਾਣ ਦੇਣਾ, ਫਿਕਰ ਨਾ ਕਰ ਤੂੰ।
ਰਣਜੀਤ, ਮੈਨੂੰ ਨਹੀਂ ਰੱਖਣਾ ਮੰਮੀ ਜੀ ਨੇ, ਨਹੀਂ ਰੱਖਣਾ।
ਉਹ ਕੁਛ ਨਹੀਂ ਹੁੰਦਾ, ਮੈਂ ਤੇਰੇ ਨਾਲ ਆ ਨਾ।
ਮੈਂ ਘਰ ਛੱਡ ਕੇ ਨਹੀਂ ਜਾਣਾ ਬਸ।
ਓਏ ਉੱਠ, ਉੱਠ, ਉੱਠ ਤਾਂ ਉੱਠ ਤੇ ਉੱਠ, ਤੇ ਤਾਂ ਤੇ ਉੱਠ। ਹੋ ਚਾਹ ਕਮਲੀ ਹੋ ਗਈ ਤੂੰ? ਪਾਗਲ ਹੋ ਗਈ? ਕੀ ਹੋਇਆ ਤੈਨੂੰ? ਮੇਰੀ ਗੱਲ ਸੁਣ, ਕੁਛ ਨਹੀਂ ਹੁੰਦਾ। ਮੇਰੀ ਗੱਲ ਸੁਣ,
ਕਿਉਂ ਰੱਬ ਏਦਾਂ ਕਰਦਾ ਹੈ ਮੇਰੇ ਨਾਲ? ਕਿਉਂ ਕੀਤਾ ਰੱਬ ਨੇ ਏਦਾਂ ਮੇਰੇ ਨਾਲ?
ਮੇਰੀ ਗੱਲ ਸੁਣ, ਕੁਛ ਨਹੀਂ ਹੋਇਆ। ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਆ ਨਾ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੰਮੀ ਨੂੰ ਹੁਣੇ ਪਤਾ ਲੱਗਾ ਨਾ, ਹਾਲੀ ਗਰਮ ਹੈ ਮੰਮੀ। ਮੇਰੀ ਗੱਲ ਸੁਣ, ਮੈਂ ਸਮਝਾ ਦਿੰਦਾ ਵਾ ਮੰਮੀ ਨੂੰ, ਫਿਕਰ ਨਾ ਕਰ ਤੂੰ, ਨਾ ਰੋ, ਕੁਛ ਨੀ ਹੁੰਦਾ। ਮੈਂ ਘਰ ਤੱਕ ਗੱਲ ਨਹੀਂ ਜਾਣ ਦਿੰਦਾ। ਕਿਉਂ ਰੋਈ ਜਾਨੀ ਆ? ਚੁੱਪ ਕਰ ਜਾ।
ਰਣਜੀਤ, ਮੇਰੇ ਨਾਲ ਹੀ ਏਦਾਂ ਕਿਉਂ ਹੁੰਦਾ ਵਾ? ਮੈਂ ਜਿਹਦੇ ਨਾਲ ਜ਼ਿੰਦਗੀ 'ਚ ਪਿਆਰ ਕੀਤਾ ਉਹੀ ਮੇਰੇ ਕੋਲ ਨਹੀਂ ਰਹਿੰਦਾ। ਮੇਰੇ ਮਾਪਿਓ, ਮੇਰੇ ਮਾਪਿਓ ਵੀ ਮੈਨੂੰ ਛੱਡ ਕੇ ਚਲੇ ਗਏ।
ਮੇਰੀ ਗੱਲ ਸੁਣ,
ਸਹੁੰ ਰੱਬ ਦੀ, ਮੈਂ ਹੁਣ ਤੁਹਾਨੂੰ ਨਹੀਂ ਛੱਡ ਸਕਦੀ, ਜੋ ਮਰਜ਼ੀ ਹੋ ਜੇ, ਬਸ ਮੈਂ ਤੁਹਾਨੂੰ ਨਹੀਂ ਆਪਣੀ ਜ਼ਿੰਦਗੀ 'ਚੋਂ ਗਵਾਉਣਾ। ਰਣਜੀਤ, ਮੈਂ ਨਹੀਂ ਗਵਾਉਣਾ ਚਾਹੁੰਦੀ ਤੁਹਾਨੂੰ।
ਮੈਂ ਕਿਤੇ ਨਹੀਂ ਜਾਂਦਾ। ਜੇ ਮੈਂ ਤੇਰਾ ਸਾਥ ਦੇਣ ਦਾ ਵਾਅਦਾ ਕੀਤਾ ਨਾ, ਤੇ ਵਾਅਦਾ ਪੂ- ਨਿਭਾਊਂਗਾ ਪੂਰਾ। ਤੂੰ ਕਿਉਂ ਫਿਕਰ ਕਰਦੀ ਮੰਮੀ ਦੀ ਗੱਲਾਂ ਤੇ? ਮੰਮੀ ਨੇ ਕਿਹਾ ਤੇ ਤੇਰਾ ਮਤਲਬ ਤੈਨੂੰ ਛੱਡ ਚੱਲਾਂ ਕਿਤੇ? ਮੈਂ ਜਾਣ ਦਊਂਗਾ ਤੈਨੂੰ ਘਰੋਂ ਕਿਤੇ? ਜੇ ਤੂੰ ਕਿਤੇ ਜਾਏਂਗੀ ਨਾ ਤੇ ਤੇਰੇ ਨਾਲ ਜਾਊਂਗਾ ਮੈਂ।
ਕੁਝ ਕਰੋ ਰਣਜੀਤ, ਕੁਝ ਕਰੋ, ਮੰਮੀ ਜੀ ਨੂੰ ਸਮਝਾਓ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਪਹਿਲਾਂ ਚੁੱਪ ਕਰ, ਚੁੱਪ ਕਰ, ਪਹਿਲੇ ਚੁੱਪ ਕਰ, ਮੈਂ ਸਮਝਾਉਣਾ, ਚੁੱਪ ਕਰ, ਰੋਣਾ ਤੂੰ, ਫਿਕਰ ਨਾ ਕਰ। ਮੇਰੀ ਗੱਲ ਸੁਣ, ਸਭ ਕੁਝ ਸਹੀ ਹੋ ਜਾਊਗਾ। ਮੰਮੀ ਨੂੰ ਪਤਾ ਲੱਗਾ ਨਾ ਹੁਣੇ ਹੁਣੇ, ਕੁਛ ਨਹੀਂ ਹੁੰਦਾ, ਠੀਕ ਆ? ਤੂੰ ਆ, ਚੁੱਪ ਕਰ, ਆ ਮੰਮੀ ਨਾਲ ਗੱਲ ਕਰਦਾ ਮੈਂ। ਚਲ ਆ, ਆ ਜਾ, ਆ ਜਾ।
ਆ ਵੇਖ ਲਓ ਮੰਮੀ, ਜਿੱਤੇ ਤੁਸੀਂ ਕਿੰਨਾ ਯਕੀਨ ਕਰਦੇ ਜੀ, ਆਹ ਜੇ ਤੁਹਾਡੇ ਯਕੀਨ ਦਾ ਫਲ।
ਵੀ ਤੁਹਾਡੇ ਸਾਹਮਣੇ ਮੈਂ ਰਾਤ ਦਿਨ ਲੈ ਕੇ ਉਹਨੂੰ ਤੁਰੀ ਫਿਰਦੀ ਰਹੀ ਹਾਂ, ਹਨਾ? ਤੇਰੇ ਕੋਲ ਮੈਂ ਗੁੱਸੇ 'ਚ ਕੰਮ ਕਰਾਉਣਾ, ਉਹਨੂੰ ਮੈਂ ਕਰਨ ਨਾ ਦੇਣਾ, ਉਹਨੂੰ ਮੈਂ ਰਸੋਈ 'ਚੋਂ ਖਿੱਚ ਕੇ ਬਾਹਰ ਕੱਢ ਕੇ ਕਹਿਣਾ ਚੱਲ ਲੰਮੀ ਪਾਓ। ਹੈਂ, ਆਹ ਧੋਖਾ ਮੇਰੇ ਨਾਲ ਕੀਤਾ। ਮੈਨੂੰ ਇਹ ਨਾ ਸਮਝਿਆ ਵੀ ਮਾਂ ਸਾਡੀ ਦੀ ਉਮਰ ਹੋਈ ਨਹੀਂ ਤੇ ਮੈਂ ਉਹਨੂੰ ਲੈ ਲੈ ਕੇ ਤੁਰੀ ਫਿਰਦੀ ਆ, ਸੱਚ ਦੱਸ ਦੇਵਾਂ।
ਹੋਰ ਮੰਮੀ, ਸਾਰਾ ਕੰਮ ਵੀ ਮੈਨੂੰ ਕਰਨਾ ਪੈਂਦਾ ਹੁੰਦਾ ਸੀ। ਮੈਂ ਸਗੋਂ ਤੁਹਾਡੇ ਸਾਹਮਣੇ ਕਿੰਨਾ ਧਿਆਨ ਰੱਖਦੀ ਹੁੰਦੀ ਸੀ ਇਹਨਾਂ ਦਾ, ਤੇ ਵੇਖ ਲਓ ਇਹਨਾਂ ਨੇ ਕੀ ਕੀਤਾ। ਕਮ ਸੇ ਕਮ ਮੈਨੂੰ ਦੱਸ ਦਿੰਦੇ, ਮੈਂ ਤੇ ਇਹਨਾਂ ਦੀ ਭੈਣ ਸੀ ਨਾ। ਸਾਹਿਲ, ਆ ਗਿਆ ਨਾ ਹੁਣ ਯਕੀਨ? ਵੇਖਿਆ ਨਾ, ਮੈਂ ਝੂਠ ਥੋੜੀ ਬੋਲਦੀ ਸੀ ਤੁਹਾਨੂੰ।
ਵੇਲਾ ਤੂੰ ਵੀ ਉਹਦੇ ਨਾਲ ਨਹੀਂ ਸਾ ਬੋਲਦਾ, ਗੁੱਸਾ ਕਰਦਾ ਤੂੰ ਭਾਬੀ ਨੂੰ ਕੰਮ ਕਰਾਉਣੀ, ਆਪ ਨਹੀਂ ਕਰਦੀ। ਆ ਵੇਲਾ ਕੰਮ ਕਰਾਉਂਦਾ ਨਤੀਜਾ ਨਿਕਲਿਆ ਹੀ, ਆਹ ਫਾਇਦਾ ਚੁੱਕਿਆ ਹੀ ਉਹਨੇ ਕੰਮ ਕਰਨ ਦਾ।
ਮੇਰੀ ਤੇ ਗੱਲ ਤੇ ਯਕੀਨ ਹੀ ਨਹੀਂ ਕਦੀ ਇਹਨਾਂ ਨੇ ਕੀਤਾ।
ਹੋਰ ਦੱਸੋ ਮੈਂ ਕੀ ਵੇਖਾਂ ਇਹਨਾਂ ਦਾ ਹੁਣ? ਕਿੰਨਾ ਕੁ ਇਹਨਾਂ ਨੂੰ ਮੈਂ ਘਰ ਵਾੜ ਕੇ ਰੱਖਾਂ? ਮੈਂ ਤਾਂ ਘਰੋਂ ਕੱਢਣਾ ਹੀ ਆ ਨਾ। ਉਹਦੇ ਮਾਂ ਪਿਓ ਨੂੰ ਸਾਧੋ ਤੇ ਬਹਿ ਕੇ ਗੱਲ ਕਰਦੇ ਆ, ਜਿਹੜੀ ਹੋਊਗੀ ਉਹ ਨਿਬੜੂਗੀ। ਮੈਂ ਘਰ ਨਹੀਂ ਰੱਖਣਾ।
ਮੰਮੀ ਜੀ, ਅਹ, ਭੂਆ ਜੀ ਨੂੰ ਵੀ ਸੱਦਣਾ ਵਾ?
ਸਾਰਿਆਂ ਨੂੰ ਸੱਦਣਾ,
ਹਾਂਜੀ।
ਸਾਰਿਆਂ ਨੂੰ, ਭਰਾ ਭਰਜਾਈ ਨੂੰ ਵੀ, ਸਭ ਨੂੰ ਪਤਾ ਲੱਗ ਜਾਏ ਉਹਨਾਂ ਨੂੰ। ਕੱਲ ਨੂੰ ਸਾਨੂੰ ਗੱਲ ਕਰਨ ਜਿਹੜਾ ਫਿਰ ਮੈਂ ਕਿੰਨਾ ਕਸ਼ਟ ਵੇਖਿਆ ਇਸ ਕੁੜੀ ਦੇ ਚੱਲਦੇ। ਮੈਂ ਦਿਨ ਰਾਤ ਨਹੀਂ ਵੇਖਿਆ, ਇਹਦੇ ਨਾਲ ਤੁਰੀ ਫਿਰਦੀ ਰਹੀ ਆ। ਨਾ ਮੈਂ ਰੋਟੀ ਵੇਖੀ, ਨਾ ਮੈਂ ਪਾਣੀ ਵੇਖਿਆ, ਨਾ ਮੈਂ ਆਪਣੀ ਬਿਮਾਰੀ ਵੇਖੀ, ਮਗਰ ਇਹਨਾਂ ਨੂੰ ਵੇਂਦੀ ਰਹੀ। ਇਹਨਾਂ ਨੇ ਆਹ ਸਿਲਾ ਮੈਨੂੰ ਦਿੱਤਾ ਹੀ, ਚੋਰਾਂ ਵਾਂਗੂ ਮੇਰੇ ਨਾਲ ਤੁਰੇ ਰਹਿੰਦੇ ਰਹੇ।
ਆ ਫਿਰ
ਇਹਨੂੰ ਕਿੱਥੇ ਲੈ ਆਇਆ? ਬਾਹਰ ਕੱਢ, ਚੱਲ ਕੱਢ, ਲੈ ਕੇ ਜਾ ਬਾਹਰ ਇਹਨੂੰ। ਇਹਨੂੰ ਕਿੱਥੇ ਲਈ ਆਉਣਾ? ਕੱਢ ਬਾਹਰ ਇਹਨੂੰ, ਬਾਹਰ ਕੱਢ।
ਕਿੱਥੇ ਕਰਦਾ ਮੰਮੀ ਨੂੰ ਘਰੋਂ? ਮੇਰੀ ਗੱਲ ਸੁਣ, ਕਿੱਥੇ ਨਹੀਂ ਜਾਊਗੀ ਇਹ?
ਮੰਮੀ ਮੇਰੀ ਗੱਲ ਸੁਣੋ, ਜਿਹੜੀ ਵੀ ਗੱਲ ਕਰਨੀ ਨਾ ਰਮਾਨ ਨਾਲ ਕਰੋ। ਨਾਲੇ ਘਰੋਂ ਕੱਢਣ ਦਾ ਕੀ ਹਿਸਾਬ ਆ?
ਆਰਾਮ ਨਾਲ ਵੀ ਗੱਲ ਹੋ ਸਕਦੀ ਆ।
ਘਰੋਂ ਨਹੀਂ ਨਾ ਕੱਢਣਾ। ਸਿਮਰਤ, ਕਰ ਫੋਨ ਆਪਣੀ ਭੂਆ ਨੂੰ, ਸੱਦ ਉਹਨਾਂ ਨੂੰ ਸਾਰਿਆਂ ਨੂੰ, ਕਹਿ ਇੱਕ ਵੀ ਜਣਾ ਘਰ ਨਹੀਂ ਰਹਿਣਾ ਤੇ ਸਾਰੇ ਆਓ।
ਮੇਰੀ ਗੱਲ ਸੁਣ, ਜਿਹਨੂੰ ਸੱਦਣਾ ਨਾ ਸੱਦ ਲਓ, ਜਿੰਨਾ ਚਿਰ ਮੈਂ ਇੱਥੇ ਹਾਂ ਨਾ, ਕਿਤੇ ਨਹੀਂ ਜਾਊਗੀ।
ਤੂੰ ਜਿਹੜਾ ਆਕੜਦਾ ਨਾ, ਤੇਰੀ ਮੈਂ ਆਕੜ ਥੱਲੇ ਲਾਉਂਗੀ, ਇਹ ਸੋਚ ਲਈ ਤੂੰ।
ਚਲੋ।
ਮੰਮੀ ਕੋਈ ਗੱਲ ਨਹੀਂ, ਭਾਬੀ ਦੇ ਘਰਦਿਆਂ ਨੂੰ ਬੁਲਾ ਲੈਂਦੇ ਆ ਤਾਂ ਉਹਨਾਂ ਨਾਲ ਕਰ ਲੈਂਦੇ ਆ ਗੱਲ। ਤੁਸੀਂ ਇੰਨਾ ਗੁੱਸਾ ਨਾ ਕਰੋ।
ਵੀ ਹੋਰੇ ਵੀ ਨਾ ਗੁੱਸਾ ਕਰਾਂ।
ਨਾ ਗੁੱਸਾ ਕਰੀ ਜਾਓ, ਤੁਹਾਨੂੰ ਪਤਾ ਵਾ ਜੇ ਬੀਪੀ ਵੱਧ ਗਿਆ ਤੇ ਫੇਰ।
ਵਾਜੂ ਤੇ ਵਾਜੇ, ਹੋਰ ਫਿਰ ਮੈਂ ਕੀ ਕਰਾਂ? ਗੁੱਸਾ ਨਾ ਕਰਾਂ? ਗੁੱਸੇ ਵਾਲੀ ਗੱਲ ਨਹੀਂ ਆਈ।
ਚਲੋ ਮੰਮੀ, ਚੁੱਪ ਕਰ ਜਾਓ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਣੀ ਆ।
ਪਾਣੀ ਪੂਣੀ ਮੈਂ ਕੀ ਕਰਨਾ ਵਾ?
ਜਾ ਸਿਮਰਤ, ਪਾਣੀ ਲੈ ਕੇ ਆ ਮੰਮੀ ਨੂੰ।
ਹਾਂਜੀ।
ਐਡੀ ਇਹ ਚਾਤਰ ਹੈ ਨਾ, ਇਹਨੇ ਸਾਰੇ ਟੱਬਰ ਦੇ ਅੱਖਾਂ ਵਿੱਚ ਕੱਟਾ ਪਾਇਆ ਈ, ਇਹਨੇ ਬੇਵਕੂਫ ਬਣਾ ਕੇ ਰੱਖਿਆ ਮੈਨੂੰ। ਚੁੱਪ ਕਰਕੇ ਨਾਲ ਲੈ ਜਾਂਦੀ, ਉਦੋਂ ਨਹੀਂ ਇਹ ਬੋਲ ਸਕਦੀ। ਐਡੀ ਮੂਰਖ ਕੁੜੀ ਮੈਂ ਤਾਂ ਵੇਖੀ ਨਹੀਂ।
ਚਲੋ ਮੰਮੀ, ਸ਼ਾਂਤ ਰਹੋ ਤੁਸੀਂ।
ਇਹਨੇ ਤਾਂ ਮੇਰਾ ਖੂਨ ਪੀ ਲਿਆ ਵਾ। ਮੈਂ ਰਾਤ ਦਿਨ ਇਹਦੇ ਨਾਲ ਤੁਰੀ ਰਹਿੰਦੀ ਰਹੀ। ਓਹੋ, ਐਡੀ ਚਲਾਕ।
ਬਸ ਮੰਮੀ, ਸ਼ਾਂਤ ਰਹੋ ਤੁਸੀਂ।
ਹੈਲੋ।
Hello mummy.
ਹਾਂ ਸਿਮਰਤ, ਕੀ ਹਾਲ ਚਾਲ ਨੇ ਪੁੱਤਰ?
ਹਾਂਜੀ ਮੰਮੀ, ਵਧੀਆ। ਮੰਮੀ, ਤੁਹਾਨੂੰ ਕਿਸੇ ਗੱਲ ਦਾ ਪਤਾ ਲੱਗਾ?
ਕੀ ਗੱਲ ਦਾ?
ਤੁਹਾਨੂੰ ਅਜੇ ਤੱਕ ਕੁਝ ਨਹੀਂ ਪਤਾ ਲੱਗਾ?
ਨਹੀਂ।
ਮੰਮੀ, ਅੱਜ ਇੱਧਰ ਆਉਣਾ ਜੇ ਤੁਸੀਂ।
ਨਹੀਂ, ਮੈਂ ਨਹੀਂ ਆਣਾ ਹੈਗਾ। ਆਪੇ ਤੂੰ ਕਹਿੰਦੀ ਸੀ ਤੁਸੀਂ ਨਹੀਂ, ਤੁਹਾਨੂੰ ਆਉਣ ਦੀ ਲੋੜ ਨਹੀਂ ਹੈਗੀ।
ਨਹੀਂ ਨਹੀਂ ਮੰਮੀ, ਅੱਜ ਤੁਸੀਂ ਜ਼ਰੂਰ ਆਉਣਾ ਜੇ, ਅੱਜ ਮਜ਼ਾ ਆਉਣਾ ਜੇ।
ਮਜ਼ਾ ਆਉਣਾ? ਮੈਨੂੰ ਗੱਲ ਦੱਸ, ਗੱਲ ਕੀ ਹੈ ਵਿੱਚੋਂ?
ਉਹ ਕੋਈ ਨਾ ਮੰਮੀ, ਤੁਸੀਂ ਸਾਰਿਆਂ ਨੂੰ ਨਾ ਇੱਧਰ ਲੈ ਕੇ ਆ ਜਿਓ, ਆਪੇ ਤੁਹਾਨੂੰ ਗੱਲ ਦਾ ਹੀ ਪਤਾ ਲੱਗ ਜਿਓ।
ਸਾਰਿਆਂ ਨੂੰ ਲੈ ਕੇ ਆਵਾਂ?
ਹਾਂਜੀ, ਚਾਚੀ ਜੀ ਨੂੰ, ਵੀਰੇ ਨੂੰ ਤੇ ਭਾਬੀ ਨੂੰ ਖਾਸ ਕਰ ਲਿਆਉਣਾ ਜੇ।
ਭਾਬੀ ਨੂੰ ਖਾਸ ਕਰਕੇ ਲੈ ਕੇ ਆਣਾ?
ਹਾਂਜੀ ਮੰਮੀ, ਭਾਬੀ ਨੂੰ ਲੈ ਕੇ ਆਉਣਾ ਜੇ। ਅੱਜ ਤੇ ਬੜੇ ਖਾਸ ਕਰ ਰਾਜ ਤੋਂ ਪਰਦੇ ਉੱਠਣੇ ਆ।
ਪਰਦੇ?
ਤੁਸੀਂ ਨਾ ਬਸ ਏਦਾਂ ਕਰੋ, ਸਾਰਿਆਂ ਨੂੰ ਲੈ ਕੇ ਨਾ ਟਾਈਮ ਨਾ ਵੇਸਟ ਕਰੋ, ਮਿੰਟੋ ਮਿੰਟ ਚੱਪਲ ਪਾ ਕੇ ਨਾ ਘਰੇ ਆ ਜਾਓ ਤੁਸੀਂ।
ਸਿਮਰਤ, ਸਭ ਠੀਕ ਠਾਕ ਹੈ ਨਾ?
ਉਹ ਮੰਮੀ, ਸਭ ਕੁਝ ਠੀਕ ਠਾਕ ਆ, ਤੁਸੀਂ ਟੈਨਸ਼ਨ ਨਾ ਲਓ, ਬਸ ਨਾ ਤੁਸੀਂ ਨਾ ਟਾਈਮ ਸਿਰ ਇੱਧਰ ਪਹੁੰਚੋ।
ਚਲੋ ਆ ਜਾਂਦੇ ਆ ਫਿਰ, ਠੀਕ ਆ। ਪਤਾ ਨਹੀਂ ਕਿਹੜਾ ਨਵਾਂ ਪੰਗਾ ਪੈ ਗਿਆ ਮਨ। ਦੱਸ ਹੁਣ ਕੀ ਸਿਆਪਾ ਪੈ ਗਿਆ ਮੇਰੀ ਜਾਨ ਨੂੰ ਫਿਰ ਹੁਣ।
ਮੰਮੀ।
ਹਾਂ ਸੀਮਾ।
ਇਹ ਲਿਆਵਾਂ ਚਾਹ? ਮੈਂ ਬਣਾ ਦਿੱਤੀ ਚਾਹ।
ਚਾਹ ਚੂ ਛੱਡੋ ਪਰੇ।
ਕੀ ਹੋਇਆ?
ਤੇ ਚਾਚੀ ਕਿੱਥੇ ਜੇ?
ਉਧਰ ਹੀ ਬੈਠੇ।
ਉਹ ਸਿਮਰਤ ਦਾ ਹੁਣੇ ਫੋਨ ਆਇਆ।
ਕੀ ਕਹਿੰਦੀ ਪਈ ਹੈ?
ਤੇ ਉਹ ਕਹਿੰਦੀ ਵੀ ਇਹ ਸਾਰੇ ਫਟਾਫਟ ਦਬਾ ਦਬ ਇੱਧਰ ਪਹੁੰਚੋ।
ਕੀ ਗੱਲ ਹੋ ਗਈ ਆ? ਦੱਸਿਆ ਨਹੀਂ?
ਮੈਨੂੰ ਦੱਸੀ ਨਹੀਂ ਉਹਨੇ ਕੋਈ ਗੱਲ ਵੀ।
ਤੁਹਾਨੂੰ ਕਿਹਾ ਆਉਣ ਵਾਸਤੇ?
ਹਾਂ, ਕਹਿੰਦੀ ਤੁਸੀਂ ਵੀ ਚਾਚੀ।
ਹੁਣ ਤੇ
ਮੈਂ ਕਿਹਾ ਤੂੰ, ਮੈਂ ਕਿਹਾ ਮੈਂ ਨਹੀਂ ਆਣਾ, ਤੂੰ ਤੇ ਮੈਨੂੰ ਆਉਣ ਵਾਸਤੇ ਰੋਕਿਆ ਵੀ ਮੈਂ ਜੋ ਵੀ ਗੱਲ ਹੈ ਆਪੇ ਵੇਖ ਲੂੰਗੀ, ਤੁਸੀਂ ਨਹੀਂ ਆਣਾ, ਮੈਂ ਨਹੀਂ ਆਣਾ। ਕਹਿੰਦੀ ਨਹੀਂ ਨਹੀਂ, ਸਾਰੇ ਜਣੇ ਦਬਾ ਦਬ ਫਟਾਫਟ ਪਹੁੰਚੋ ਸਾਡੇ ਘਰ।
ਹੁਣ ਫਿਰ ਤੁਸੀਂ ਕੀ ਕਰਨਾ, ਜਾਣਾ ਵਾ ਸਾਡੇ ਨਾਲ ਕਿ ਨਹੀਂ?
ਮੈਂ ਕੀ ਕਰਾਂ ਹੁਣ?
ਨਹੀਂ, ਵੇਖ ਲਓ, ਨਹੀਂ ਤੇ ਮੈਂ ਤੇ ਚਾਚੀ ਇਹ ਹੋ ਆਉਂਦੇ ਆ। ਜਾਣਾ ਤੇ ਪੈਣਾ ਹੀ ਆ।
ਚਲੋ ਚਲੋ ਚਲੋ, ਚਲਦੀ ਹਾਂ ਚਲਦੀ ਹਾਂ, ਹੁਣ ਕੀ ਕਰਾਂ?
ਇਹ ਹੁਣ ਤੁਸੀਂ ਸੋਚੋ, ਜੇ ਤੁਹਾਨੂੰ ਤੁਹਾਡੀ ਬੇਟੀ ਨੇ ਕਿਹਾ ਤੇ ਫਿਰ ਚੱਲੋ।
ਚੱਲਣਾ ਚੱਲਣਾ ਚੱਲਣਾ। ਮੇਰੀ ਬੇਟੀ ਤੁਹਾਡੀ ਵੀ ਤੇ ਕੁਛ ਲੱਗਦੀ ਹੈ ਕਿ ਤੁਹਾਡੀ ਸ਼ੰਮੀ ਸਭ ਕੁਛ ਲੱਗਦੀ ਹੈ?
ਸਾਡੀ ਤੇ ਲੱਗਦੀ, ਪਹਿਲਾਂ ਵੀ ਲੱਗਦੀ। ਚਲੋ ਆਓ ਫਿਰ, ਹੁਣ ਲੜਨ ਦਾ ਨਹੀਂ ਟਾਈਮ ਹੈਗਾ, ਹੁਣ ਪਹਿਲਾਂ ਜਾ ਕੇ ਵੇਖੀਏ।
ਲੜਨ ਦੀ ਗੱਲਾਂ ਤੇ ਤੂੰ ਵੀ ਕਰਦੀ, ਮੈਂ ਥੋੜਾ ਵੀ ਕਰਦੀ ਆ।
ਆ ਜਾਓ, ਆ ਜਾਓ।
ਜਿਹੜੇ ਤੂੰ ਗੱਲਾਂ ਲਾ ਲਾ ਕਰਦੀ ਹੈ, ਮੈਨੂੰ ਸਾਰਾ ਪਤਾ ਤੂੰ ਕਿੱਥੋਂ ਬੋਲਦੀ ਹੈ। ਆਦਤਾਂ ਸੁਧਾਰ ਲੈ ਤੂੰ ਵੀ ਆਪਣੀਆਂ, ਨਹੀਂ ਤੇ ਮੈਂ ਦੂਜੇ ਤਰੀਕੇ ਸੁਧਾਰ ਦੇਣੀਆਂ ਨਹੀਂ।
ਹੈਲੋ ਸ਼ਮੀ, ਬੋਲ ਤੇ ਸਹੀ, ਰੋਈ ਕਿਉਂ ਜਾਣ ਡਈ ਧੀਏ? ਸ਼ਮੀ, ਕੀ ਗੱਲ ਆ, ਕਿਉਂ ਰੋਣ ਡਈ ਆ? ਅੱਗੇ ਤੇਰੀ ਸੱਸ ਦੇ ਵੀ ਤਿੰਨ ਚਾਰ ਫੋਨ ਆਏ ਸੀ, ਉਹ ਵੀ ਮੈਨੂੰ ਕਹਿਣ ਡਈ ਆ ਕਿ ਬਸ ਜਲਦੀ ਘਰੇ ਆ ਜਾਓ।
ਭੂਆ ਜੀ,
ਦੱਸਿਆ ਮੈਨੂੰ ਉਹਨਾਂ ਨੇ ਕੁਝ ਨਹੀਂ। ਤੂੰ ਦੱਸ, ਰੋਣ ਕਿਉਂ ਡਈ ਆ? ਘਰ ਸਭ ਠੀਕ ਤੇ ਹੈਗਾ?
ਭੂਆ ਜੀ, ਕੁਝ ਵੀ ਠੀਕ ਨਹੀਂ ਹੈ। ਤੁਹਾਨੂੰ ਸਿਮਰਤ ਨੇ ਫੋਨ ਕੀਤਾ ਹੀ ਹੋਣਾ ਵਾ। ਤੁਸੀਂ ਇੱਥੇ ਆ ਜਾਓ ਮੇਰੇ ਕੋਲ ਭੂਆ ਜੀ।
ਸਿਮਰਤ ਨੇ ਫੋਨ ਕੀਤਾ? ਨਹੀਂ ਪੁੱਤ, ਮੈਨੂੰ ਸਿਮਰਤ ਦਾ ਫੋਨ ਨਹੀਂ ਆਇਆ। ਮੈਨੂੰ ਇਹ ਦੱਸ, ਰਣਜੀਤ ਠੀਕ ਹੈ ਨਾ? ਸਿਮਰਤ ਠੀਕ ਹੈ ਨਾ? ਘਰ ਸਭ ਠੀਕ ਤੇ ਹੈਗੇ ਆ ਨਾ?
ਹਾਂਜੀ ਭੂਆ ਜੀ, ਠੀਕ ਹੈ ਸਭ। ਤੁਸੀਂ ਆਓ ਮੇਰੇ ਕੋਲ ਜਲਦੀ।
ਆਨੀ ਸ਼- ਸ਼ਮੀ ਬੋ- ਬੋਲ। ਹੈਲੋ, ਹੈਲੋ ਸ਼ਮੀ, ਸ਼ਮੀ ਬੋਲ। ਸੀਮਾ,
ਕਿਹਦਾ ਫੋਨ ਹੀ ਚਾਚੀ ਜੀ?
ਸ਼ਮੀ ਦਾ ਫੋਨ ਸੀ, ਪਤਾ ਨਹੀਂ ਕੀ ਗੱਲ ਹੋਈ ਜਾਂਦੀ। ਪਹਿਲਾਂ ਮੈਂ ਤਾਂ ਰਸੋਈ 'ਚ ਕੰਮ ਕਰਨ ਡਈ ਸੀ, ਤਿੰਨ ਚਾਰ ਫੋਨ ਵੱਜੇ, ਫੋਨ ਚੁੱਕਿਆ, ਹੁਣ ਮੈਂ ਵੇਖਿਆ ਉਹਦੀ ਸੱਸ ਦਾ। ਉਹਦੇ ਨਾਲ ਗੱਲ ਕੀਤੀ, ਉਹਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਬਸ ਇੱਕੋ ਗੱਲ ਕਹੀ, ਤੁਸੀਂ ਜਲਦੀ ਤੋਂ ਜਲਦੀ ਸਾਰੇ ਜਣੇ ਇੱਥੇ ਆ ਜਾਵੋ।
ਇਹੋ ਹੀ ਦੱਸਣ ਆਈ ਆ ਚਾਚੀ ਜੀ ਤੁਹਾਨੂੰ ਮੈਂ। ਅੰਦਰ ਮੰਮੀ ਨੂੰ ਵੀ ਫੋਨ ਆ ਗਿਆ ਸਿਮਰਤ ਦਾ, ਕਹਿੰਦੀ ਛੇਤੀ ਆਓ ਇੱਥੇ। ਹੁਣ ਮੈਨੂੰ ਨਹੀਂ ਪਤਾ ਕੀ ਹੋਇਆ ਜੀ ਉੱਥੇ।
ਸਭ ਠੀਕ ਤੇ ਆ ਨਾ?
ਗੱਲ ਨਹੀਂ ਦੱਸੀ।
ਮੈਨੂੰ ਘਬਰਾਹਟ ਹੋਣ ਡਈ ਆ।
ਮੇਰੇ ਤਾਂ ਸਗੋਂ ਮੰਮੀ ਮੇਰੇ ਨਾਲ ਬੋਲਣ ਲੱਗ ਪਈ। ਮੈਂ ਕਿਹਾ ਹੁਣ ਤੁਸੀਂ ਜਾਣਾ ਵਾ, ਤੁਹਾਡੀ ਕੁੜੀ ਨੇ ਤਾਂ ਮਨਾ ਕੀਤਾ ਵਾ।
ਤੂੰ ਇੰਜ ਕਰ, ਜਲਦੀ ਜਲਦੀ ਨਾ ਉਹਨੂੰ ਲੱਕੀ ਨੂੰ ਫੋਨ ਕਰ ਕਿ ਦੁਕਾਨ ਤੋਂ ਉਧਰ ਹੀ ਆ ਜੇ ਜਾਂ ਰਸਤੇ 'ਚ ਮਿਲ ਪੰਨੇ। ਚੱਲ ਚੱਲੀਏ, ਚੱਲ।
ਚਲੋ ਆਓ, ਮੈਂ ਬੁਲਾਉਂਦੀ ਹਾਂ।
ਚਲੋ ਚਲੋ।
ਮੰਮਾ ਆ ਜਾਓ ਬਾਹਰ, ਆ ਜਾਓ ਵੀ ਬੁਲਾਉਂਦੇ ਚਾਚੀ ਜੀ।
ਕੀ ਹੋ ਗਿਆ?
ਭੈਣ ਜੀ, ਪਤਾ ਨਹੀਂ ਸ਼ੰਮੀ ਦਾ ਫੋਨ ਆਇਆ, ਸ਼ੰਮੀ ਬੜੀ ਰੋਣ ਡਈ ਆ, ਕਿਤੇ ਉਹਦੀ ਸੱਸ ਨੇ ਨਾ ਕੋਈ ਗੱਲ ਕੀਤੀ ਹੋਵੇ।
ਸੱਸ ਨੇ ਕੀ ਗੱਲ ਕਰ, ਉਹਨੇ ਕੋਈ ਚੰਨ ਚਾੜਿਆ ਨਾ। ਮੈਨੂੰ ਸਿਮਰਤ ਦਾ ਵੀ ਫੋਨ ਆਇਆ, ਕਹਿੰਦੀ ਸਾਰੇ ਦਬਾ ਦਬ ਜੁੱਤੀਆਂ ਪਾ ਕੇ ਤੇ ਭੱਜੋ ਇੱਧਰ ਨੂੰ ਫਟਾਫਟ। ਹੁਣ ਰੱਬ ਜਾਣੇ ਕੀ ਕਾਂਡ ਹੋਇਆ ਜੇ, ਮੈਨੂੰ ਨੀ ਜੇ ਪਤਾ।
ਨਹੀਂ ਨਾ ਭੈਣ ਜੀ, ਮੇਰੀ ਧੀ ਬੜੀ ਸਿਆਣੀ ਹੈਗੀ, ਤੁਹਾਨੂੰ ਤੇ ਪਤਾ।
ਧੀਆਂ ਤੇ ਸਾਰਿਆਂ ਦੀਆਂ ਸਿਆਣੀਆਂ ਨੇ, ਕਿ ਮੇਰੀ ਵੀ ਸਿਆਣੀ ਨਹੀਂ ਹੈਗੀ?
ਮੰਮਾ ਆਹ ਵਕਤ ਨਹੀਂ ਹੈਗਾ।
ਬਾਕੀ ਤੇ ਸਾਰਿਆਂ ਦੀਆਂ ਸਿਆਣੀਆਂ ਹੀ ਨੇ।
ਭੈਣ ਜੀ, ਗੱਲ ਸਮਝਣ ਦੀ ਕੋਸ਼ਿਸ਼ ਕਰੋ, ਮੇਰੇ ਨਾਲ ਚੱਲੋ।
ਤੇ ਜਾਣਾ ਹੀ ਹੈ ਨਾਲ, ਤੇ ਜਾਣ ਵਾਸਤੇ ਮੈਂ ਤਿਆਰ ਹੀ ਹਾਂ। ਆ ਮੈਂ ਆਹ ਚੁੰਨੀ ਚੁੱਕ ਲਿਆਈ ਹਾਂ। ਚਲੋ, ਮੈਂ ਕਿਹੜਾ ਕੱਪੜੇ ਬਦਲਣ ਲੱਗੀ ਹਾਂ। ਚਲੋ ਚੱਲ ਕੇ ਵੇਖੋ, ਸਿਆਪਾ ਕੋਈ ਨਾ ਕੋਈ ਖੜਾ ਹੋਇਆ ਹੀ ਰਹਿੰਦਾ ਇੱਥੇ ਰੋਜ਼ ਨਿੱਤ ਦਾ।
ਨਹੀਂ ਭੈਣ ਜੀ, ਤੁਸੀਂ ਇਸ ਤਰ੍ਹਾਂ ਕਿਉਂ ਕਹੀ ਜਾਂਦੇ? ਹੋ ਸਕਦਾ ਉਹਦੀ ਸੱਸ ਦਾ ਕਸੂਰ ਹੋਵੇ, ਹਰ ਵਾਰ ਤੁਸੀਂ ਸ਼ੰਮੀ ਦਾ ਕਿਉਂ ਕਸੂਰ?
ਸੱਸ ਦਾ ਕਸੂਰ ਹੋਵੇ ਤੇ ਸਾਨੂੰ ਥੋੜਾ ਸੱਦਣਗੇ?
ਹਾਏ ਤੇ ਸੱਸ ਨੇ ਕੁਛ ਮੰਮਾ ਕਿਹਾ ਹੋਇਆ ਸ਼ੰਮੀ ਨੂੰ।
ਹਾਂ ਭੈਣ ਜੀ।
ਤੇ ਸਾਨੂੰ ਮੈਨੂੰ ਸਿਮਰਤ ਨੇ ਕਿਉਂ ਕਹਿਣਾ ਸੀਗਾ ਵੀ ਫਟਾਫਟ ਦਬਾ ਦਬ ਭੱਜੋ ਜੁੱਤੀਆਂ ਪਾ ਕੇ?
ਭੈਣ ਜੀ, ਉਹਨੇ ਐਸੇ ਕਰਕੇ ਕਿਹਾ ਹੋਣਾ ਨਾ, ਹੋ ਸਕਦਾ ਉਹਦੀ ਸੱਸ ਉਹਦੇ ਨਾਲ ਲੜਨ ਡਈ ਹੋਵੇ।
ਇਹ ਜ਼ਰੂਰ ਸ਼ਮੀ ਨੇ ਕੋਈ ਨਾ ਕੋਈ ਕਾਰਾ ਕੀਤਾ ਹੈ ਫੇਰ।
ਉਹ ਨਹੀਂ ਸ਼ੰਮੀ,
ਭੈਣ ਜੀ, ਕਿਉਂ ਸ਼ੰਮੀ ਮਗਰ ਤੁਸੀਂ ਪਏ ਰਹਿੰਦੇ? ਮੇਰੀ ਧੀ ਬੜੀ ਭੋਲੀ ਹੈਗੀ ਆ।
ਉਹ ਤੇ ਜਾ ਕੇ ਵੇਖਦੇ ਕਿਹੜੀ ਗੱਲ ਹੋਈ।
ਫੇਰ ਮੇਰੀ ਧੀ ਭੋਲੀ, ਮੇਰੀ ਧੀ ਭੋਲੀ, ਬਾਕੀ ਦੇ ਸਾਰਿਆਂ ਨੇ ਕਮਲੀਆਂ ਨੇ। ਸਾਡੀਆਂ ਸਭ ਦੀਆਂ ਸਿਆਣੀਆਂ ਹੁੰਦੀਆਂ ਨੇ, ਕੋਈ ਸਮਝਦਾ ਨਹੀਂ ਧੀਆਂ ਨੂੰ, ਬਸ
ਚਾਚੀ
ਚਲੋ ਭੈਣ ਜੀ।
ਇੱਕ ਨੂੰ ਹੀ ਸਮਝਦੇ ਨੇ ਸਾਰੇ ਜਣੇ ਅੱਜ ਕੱਲ੍ਹ।
ਮੇਰੀ ਗੱਲ ਸੁਣੋ, ਮੈਂ ਇਹਨਾਂ ਨੂੰ ਫੋਨ ਕੀਤਾ, ਇਹਨਾਂ ਨੇ ਉੱਧਰ ਹੀ ਆ ਜਾਣਾ। ਚਲੋ ਆਪਾਂ ਚੱਲੀਏ।
ਚਲੋ ਤੁਰੋ, ਮੈਂ ਕਦੋਂ ਕਹਿੰਦੀ ਵੀ ਜੇ ਨਾ ਤੁਰੋ।
ਚਲੋ ਆ ਜਾਓ ਚਾਚੀ ਜੀ।
ਕੋਈ ਪੈਸਾ ਟਕਾ ਚੁੱਕਿਆ ਜੇ ਰਾਜ ਕਿਰਾਇਆ ਕਿਹਨੂੰ ਦੇਣਾ ਜੇ?
ਕੋਈ ਨਹੀਂ, ਮੈਂ ਪਰਸ ਲੈ ਲੈਣੀ ਆ, ਤੁਸੀਂ ਚੱਲੋ।
ਆਟੋ ਆਪਣੇ ਨੇ। ਰੋਜ਼ ਦਾ ਸਿਆਪਾ, ਇਹ ਸ਼ੰਮੀ ਨੇ ਸਿਆਪਾ ਪਾਇਆ ਹੋਇਆ ਜਾਨ ਸਾਡੀ ਨੂੰ। ਵਿਆਹ ਛੜੀ ਪੰਗਾ ਲਾਤਾ, ਫਿਰ ਉਹੀ ਜੰਮ ਸਾਨੂੰ ਚੰਬੜਿਆ ਪਿਆ ਏ। ਕਲੈਣ ਬਣਾ ਨੇ ਪਾਇਆ ਪਿਆ ਰੋਜ਼ ਦਿਹਾੜੀ ਦਾ ਪੰਗਾ ਸਿਆਪਾ ਸਾਡੀ ਜਾਨ ਨੂੰ।